ਸੰਦੀਪ ਨੂੰ ਕਿਹਾ ਮੈਂ ਬਾਅਦ ਚ ਵੇਹਨੇ ਆ, ਉਹ ਮੈਂ ਕਿਹਾ ਮੂਵੀ ਜਿਹੜੇ ਬਣਾਉਂਦੇ ਉਹ ਖਲੋਤੇ।
ਉਹ ਬਣਾਉਂਦੇ। ਮੈਂ ਤੇ ਮੰਮੀ
ਤੂੰ ਚੱਕਰ ਲਵਾ ਕੇ ਲੈ ਵੀ ਉਹ ਦੁਕਾਨਾਂ ਲੱਗ ਗਈਆਂ।
ਲੱਗ ਗਈਆਂ ਹੁਣ ਤੇ।
ਭਾਜੀ ਕਹਿੰਦੇ ਮੈਕਸੀਕੋ ਦੇ ਵਿੱਚ ਨਾ ਕੋਈ ਕੰਬਲ ਕੁੰਬਲ ਕੁਛ ਨਹੀਂ, ਕੋਈ ਖੇਸ ਨਹੀਂ ਦਿੰਦੇ, ਤੇ ਮੈਂ ਕਿਹਾ ਪਿੰਨੀਆਂ ਪਿੰਨੀਆਂ ਦਿੰਦੇ ਜਿਹੜੀਆਂ ਗਰਮ। ਆਹ ਹੱਥ ਮਾਰਦੀ ਕਿੱਦਾਂ ਵੇ ਇੱਧਰ। ਪੱਗ ਤੁਹਾਨੂੰ ਮੈਂ ਦਿਖਾਉਣੀ ਹੁੰਦੀ ਮੈਂ ਕਿਹੜੀ ਬੰਨਣੀ ਹੁੰਦੀ ਆ ਵੀ, ਤੇ ਇਹ ਵਾਲੀ ਹੁਣ ਬਲੈਕ ਪੱਗ ਬੰਨਣੀ ਆ ਵੀ, ਤੇ ਬੰਨ ਕੇ ਫਿਰ ਤੁਹਾਨੂੰ ਮਿਲਦੇ ਆ। ਮੈਂ ਪੱਗ ਬੰਨਣ ਦੇ ਵਿੱਚ ਹੀ ਪਾਰਸਲ ਵਾਲੇ ਦਾ ਫੋਨ ਹੈਗਾ ਬਾਹਰ ਆਇਆ ਹੋਇਆ, ਹੁਣ ਉਹ ਲੈ ਦਈਏ ਪਹਿਲਾਂ ਪਾਰਸਲ ਆਪਣਾ, ਫਿਰ ਅਜੇ ਮੋਰਨੀ ਲਾਉਣੀ ਆ। ਇਹ ਤਾਂ ਸਿੱਧਾ ਲੜ ਲਾਇਆ ਹੁਣ ਜਲਦੀ ਜਲਦੀ 'ਚ, ਬਾਹਰ ਜੋ ਜਾਣਾ ਸੀ, ਮੋਰਨੀ ਲਾਵਾਂਗੇ ਵਧੀਆ ਜਿਹੀ ਕਰਕੇ ਜਰਾ ਘੈਂਟ। ਲਓ ਵੀ ਪਾਰਸਲ ਆ ਗਿਆ ਆਪਣਾ। ਆਹ ਵਾਲਾ ਕਪੂਰ ਜੇ ਆਨਲਾਈਨ ਮੰਗਵਾਇਆ ਹੁਣ ਮੈਂ, ਤੇ ਇਹਦੀ ਫਰੈਗਨੈਂਸ ਜਿਹੜੀ ਹੈ ਤੁਹਾਨੂੰ ਚੈੱਕ ਕਰਕੇ ਦੱਸਦੇ ਹਾਂ। ਆਹ ਜੜ ਜੀ ਆਹ ਵਾਲਾ ਕਪੂਰ ਜਿਹੜਾ ਪੈਂਦਾ ਜੇ ਇਹਦੇ ਵਿੱਚ, ਤੁਸੀਂ ਕਹਿੰਦੇ ਨਾ ਇੱਕੋ ਕਪੂਰ ਆ, ਕਪੂਰ ਵੀ ਦੋ ਤਰ੍ਹਾਂ ਦਾ ਆਉਂਦਾ ਜੀ। ਆਹ ਫਰੈਗਨੈਂਸ ਵਾਲਾ ਵਾ, ਬਸ ਇਹ ਹੋਊਗਾ ਚਲੋ ਉਹ ਹੀ ਵੀ ਬਸ ਕੀ ਆ ਵੀ ਵਿੱਚ ਫਰੈਗਨੈਂਸ ਫਰੈਗਨੈਂਸ ਵਾਸਤੇ ਕੋਈ ਨਾ ਕੋਈ ਚੀਜ਼ ਪਾ ਦਿੰਦੇ ਹੋਣਗੇ ਜੀ, ਵੀ ਇਹਦੀ ਜਿਹੜੀ ਸਮੈਲ ਆ ਥੋੜ੍ਹੀ ਉਹ ਥੋੜ੍ਹੀ ਚੰਗੀ ਆਵੇ ਵੀ, ਬਸ ਕਿ ਹੋਰ ਕੀ ਹੈ ਹਨਾ।
ਆਹੋ, ਸਮੈਲ ਉਹਦੀ। ਇਹਦੇ ਵਿੱਚ ਗੁਲਾਬ ਦੇ ਉਦਾਂ ਉਹਦੇ ਹੁੰਦੇ ਮੁਸ਼ਕਪੂਰ ਦੇ ਹੀ ਹੁੰਦੇ ਬਣਿਆ, ਉਹਦਾ ਅਰਕ ਹੁੰਦਾ, ਪਰ ਇਹਦੇ ਵਿੱਚ ਗੁਲਾਬ ਦੇ ਵੀ ਆ ਵਿੱਚ ਪਾਏ ਉਹਨਾਂ ਨੇ।
ਹਾਂਜੀ, ਇਹ ਕੋਈ ਕੀ ਚੀਕਦੀ ਆ ਓਏ, ਇਹਨੂੰ ਕੀ ਗੱਲ ਕੀ ਐ ਇਹਨੂੰ ਓਏ?
ਉਹਦਾ
ਵੇਖ ਲਾ ਮੈਂ ਫਲੈਟ ਮੈਂ ਇੱਕੋ ਮਿੰਟ ਹੁਣ
ਉਹ
ਚਾ ਦਾਦੇ ਨੂੰ ਝਾਕਾ ਉੱਤੇ ਵੇਖ ਕੇ ਦਾਦੇ ਨੂੰ।
ਕਾਕਾ ਸੋਹਣੇ ਸੈਂ।
ਉਹ ਮੈਂ ਕਿਹਾ ਜਿਹੜੀ ਉਹ ਦੀਦੀ ਨੇ ਜੁੱਤੀ ਦਿੱਤੀ ਉਹ ਪਾ ਲਾ ਵੀ।
ਮੈਂ ਕਿਹਾ ਬਲੈਕ, ਉਹ ਵੀ ਬਲੈਕ ਹੈ ਨਾ, ਫਿਰ ਬਲੈਕ ਮੈਚਿੰਗ।
ਨਹੀਂ ਨਹੀਂ, ਕਾਰਨ ਦੱਸ ਜਿਹੜੇ ਜਿਹਦੇ ਕਰਕੇ ਨਹੀਂ ਪਾਉਣੀ, ਉਹ ਕਾਰਨ ਦੱਸੀਦਾ ਹੁੰਦਾ ਵਾ।
ਬਲੈਕ ਸੂਟ ਹੋਣਾ ਤਾਂ ਬਲੈਕ ਹੀ।
ਨਹੀਂ ਨਹੀਂ ਨਹੀਂ, ਐਵੇਂ ਐਵੇਂ ਉਦਾਂ ਤੇ ਬੜੀ ਮੈਚਿੰਗ ਨਹੀਂ ਕਰਦੀ ਨੂੰ ਵੀ ਬਲੈਕ ਨਾਲ ਬਲੈਕ ਇਦਾਂ ਉਦਾਂ। ਇਹ ਪਤਾ ਕਿਉਂ ਨਹੀਂ ਪਈ ਪਾਉਣ ਦੀ, ਇਹ ਤਾਂ ਕਰਕੇ ਨਹੀਂ ਦੀਦੀ ਜੀ ਪਾਉਣ ਦੀ ਜੁੱਤੀ, ਕਹਿੰਦੀ ਵੀ ਹੁਣੇ ਨਹੀਂ ਲੋਕਾਂ ਨੂੰ ਖਾਣੀ ਵੀ ਮੈਂ ਇੱਕ ਆ ਵੀ ਨਵੀਂ ਜੁੱਤੀ ਹੈਗੀ ਆ ਵੀ ਇਹ ਸਾਂਭ ਕਰਾ ਦੀ, ਕਹਿੰਦੀ ਹੁਣ ਮੈਂ ਨਵਾਂ ਸੂਟ ਲਊਂ ਉਹਦੇ ਨਾਲ ਪਾਉਂਗੀ ਹੁਣ।
ਪਾਉਣੀ ਆ, ਮਤਲਬ ਹੁਣ ਜਾਣਾ ਨਹੀਂ ਆ, ਕੱਲ ਪਰਸੋਂ ਤੱਕ ਘੁੰਮਣ ਜਾਣਾ।
ਆ ਇਹ ਤਾਂ ਗੱਲ ਹੈਗੀ।
ਫਿਰ
ਹਾਂ ਬਸ ਉਹ ਗੱਲ ਆ ਗਈ ਨਾ ਵੀ ਘੁੰਮਣ ਜਾਣਾ, ਬਸ ਇਹਦੇ ਕੋਲ ਸਾਰਾ ਮੇਨ ਡਾਇਲੋਗ ਹੁੰਦਾ ਜਦੋਂ ਘੁੰਮਣ ਜਾਣਾ ਉੱਥੇ ਨਵੇਂ ਨਵੇਂ ਸੂਟ ਪਾਵਾਂ, ਨਵੀਂ ਨਵੀਆਂ ਚੀਜ਼ਾਂ ਪਾਵਾਂਗੇ, ਠੀਕ ਹੈ ਨੀ।
ਸਹੀ ਗੱਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਕਾਦੀਆਂ, ਤੇ ਤੁਹਾਨੂੰ ਬਹੁਤ ਹੀ ਬੜੇ ਖਾਸ ਫੈਮਿਲੀ ਹੈ ਕੋਈ, ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਸ਼ਾਰਟ ਮੂਵੀਆਂ ਬਹੁਤ ਕਰਦੇ ਨੇ ਤੇ ਮੰਮੀ ਜੀ ਹੁਣਾਂ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸੋ ਆਪਾਂ ਉੱਧਰ ਚੱਲੇ ਹਾਂ। ਬੜਾ ਪ੍ਰੇਮ ਪਿਆਰ ਹੈ ਮੰਮੀ ਹੁਣਾਂ ਦਾ, ਸੰਦੀਪ ਦਾ। ਮੇਰੇ ਨਾਲ ਤੇ ਕਦੀ ਵੀ ਗੱਲ ਨਹੀਂ ਹੋਈ ਸੰਦੀਪ ਨਾਲ।
ਬਾਬਾ ਜੀ ਦੇ ਵਿਆਹ ਤੇ ਮਿਲੇ ਸੀ ਪਿਛਲੇ ਸਾਲ।
ਬ- ਹਾਂ, ਤੇ ਬਾਬਾ ਜੀ ਦਾ ਹੁਣ ਵਿਆਹ ਆ ਗਿਆ ਫਿਰ ਇੱਕ ਸਾਲ ਬਾਅਦ, ਹੁਣ ਮੈਨੂੰ ਲੱਗਣਾ ਦੂਜੀ ਵਾਰੀ ਉਹਨਾਂ ਨੂੰ।
ਹੂੰ।
ਤੇ ਬਹੁਤ ਵਧੀਆ ਨੇਚਰ, ਮੰਮੀ ਉਦੋਂ ਕਹਿੰਦੇ ਸੀਗੇ ਵੀ ਬਹੁਤ ਵਧੀਆ ਸੁਭਾਅ, ਬਹੁਤ ਵਧੀਆ ਸੀਗਾ ਉਹਨਾਂ ਦਾ। ਤੇ ਮੰਮੀ ਬੜੇ ਚਿਰ ਦੇ ਕਹਿੰਦੇ ਮਿਲਣ ਜਾਣਾ ਮਿਲਣ ਜਾਣਾ, ਮੈਂ ਕਿਹਾ ਚਲੋ ਚੱਲ ਚੱਲਦੇ ਹਾਂ। ਮੰਮੀ ਨੂੰ ਹੋ ਗਈ ਘੱਟੋ ਘੱਟ ਨਹੀਂ ਮਹੀਨਾ ਕਹਿੰਦਿਆਂ ਨੂੰ, ਤੇ ਮੈਂ ਕਿਹਾ ਚਲੋ ਯਾਰ ਚੱਲ ਚੱਲਦੇ ਹਾਂ, ਮਾਤਾ ਕਹਿੰਦੀ ਹੈ।
ਹੂੰ।
ਤੇ ਮੈਂ ਕਿਹਾ ਉੱਦਾਂ ਵੀ ਤੇ ਕਈ ਕਈ ਜਗ੍ਹਾ ਤੇ ਜਾਈਦਾ ਹੀ ਹੈ ਘੁੰਮਣ। ਹਾਂ ਇਹ ਗੱਲ ਦੱਸੋ ਵੀ ਸਰਦਾਰ ਸਾਹਿਬ ਦੀ ਪੱਗ ਅੱਜ ਸੋਹਣੀ ਵੱਜੀ ਕਿ ਨਹੀਂ? ਹੁੰਦੀ ਤਾਂ ਵੈਸੇ ਸੋਹਣੀ ਹੈ, ਪਰ ਅੱਜ ਕੁਝ ਜ਼ਿਆਦਾ ਸੋਹਣੀ ਹੈ। ਯਾਰ ਇਹਨੇ ਬੜਾ ਸਤਾਇਆ ਈ ਇਹਨੇ। ਕਿਆ ਮੇਰੀ ਹਰਗੁਣ ਦੀ ਟਾਵਰ ਚੈੱਕ ਕਰੋ।
ਉਹ ਨੇਲ ਪੇਂਟ ਲਾਈ।
ਹਾਂ ਨੇਲ ਪੇਂਟ ਲਾ ਕੇ ਲਿਪਸਟਿਕ ਵੀ।
ਤੇ ਫੜੀ ਇਹਨੂੰ ਜਰਾ, ਫੜੀ ਓਏ, ਫੜੀ ਓਏ, ਫੜੀ ਓਏ, ਫੜੀ ਓਏ ਇਹਨੂੰ ਜਰਾ, ਫੜੀ, ਫੜੀ ਓਏ, ਫੜੀ, ਫੜੀ ਜਰਾ।
ਅੱਗੇ ਡਿੱਗੀ ਪਈ।
ਕਿਉਂ ਹੁਣ ਕਰੋ ਡਰ ਦੀ ਗੱਲ ਹੈ ਕਿ ਨਹੀਂ? ਫਰੈਗਨੈਂਸ ਵੇਖੋ ਹੁਣ ਕਿੰਨੀ ਘੈਂਟ ਈ ਹਨਾ, ਹੁਣ ਆਉਂਦੀ ਨਾ ਵਾਧੂ। ਆਏ ਵਧੀਆ ਲੱਗਣ ਦੀ ਕਿ ਨਹੀਂ? ਵੈਸੇ ਮਾੜਾ ਜਿਹਾ ਦੋ ਤਿੰਨ ਟੁਕੜੀਆਂ ਪਾਈਆਂ, ਤਿੰਨ ਛੋਟੀਆਂ ਛੋਟੀਆਂ ਹੈਂ। ਹਾਂ, ਇੱਕੋ ਡੱਬੀ। ਮੈਂ ਕਹਿੰਦਾ ਚਲੋ ਚੱਲੀਏ, ਤੇ ਆਹ ਕੀ ਹਿਸਾਬ ਕਿਤਾਬ ਹੋਇਆ ਪਿਆ ਹੈਂ? ਲੈ ਚੱਲੀ ਕਿੱਥੇ ਆ ਤੂੰ? ਲੈ। ਆਂਟੀ ਦਾ ਬੂਹਾ ਖੜਕਾਇਆ ਜਾ। ਇੱਕੋ ਲੱਗੀ ਏ ਗੱਡੀ ਮਗਰ, ਉਹ ਭਾਜੀ ਹੁਣੀ ਖਾਣ ਡੇ ਨੇ ਰੋਟੀ ਤੇ ਕਹਿੰਦੇ ਵੀ ਰੋਟੀ ਖਾ ਕੇ ਤੇ ਮੈਂ ਆ ਗਿਆ, ਬਸ ਦੋ ਕੁ ਮਿੰਟ ਲੱਗਣੇ ਆ। ਉਹ ਰੋਟੀ ਖਾਣ ਡੇ ਭਾਜੀ ਹੁਣੀ, ਕਹਿੰਦੇ ਮੈਨੂੰ ਦੋ ਕੁ ਮਿੰਟ ਲੱਗਣੇ, ਮੈਂ ਰੋਟੀ ਖਾ ਕੇ ਆ ਗਿਆ। ਬਹਿ ਜਾ ਉਹਨੇ ਚ। ਕਿਆ ਹੁਣ ਮਾਤਾ ਦੀ ਟੌਰ ਕਹਾਣੀ, ਸਾਰੀਆਂ ਕੁਰਸੀਆਂ ਤੇ ਚੜ ਕੇ ਬੈਠੀ।
ਕਦੀ ਜੋਰ ਦੇ ਹੱਥ ਨੂੰ ਕਦੀ ਕੁਛ ਤੇ ਲੱਗ ਪੈਂਦਾ।
ਇਹ ਸਤਾਉਣ ਡਈ ਆ ਦਾਦੇ ਨੂੰ।
ਲੈ ਹੁਣ ਪਾਊਡਰ ਪਾ ਕੇ।
ਪਾਊਡਰ ਲੱਗੀ ਪਾਉਣ ਨੂੰ। ਲੈ ਵੀ ਚੱਕ ਕੇ ਰੱਖ ਲੈ ਮਤਲਬ ਧਿਆਨ ਨਾਲ ਜੀ। ਚੱਲੀਏ ਜੀ। ਮੈਂ ਵੀ ਆਖਿਆ ਮੇਰੀ ਹਰਗੁਣ ਕਿਉਂ ਨਹੀਂ ਬੋਲਣ ਡਈ, ਪਰ ਮੇਰੀ ਹਰਗੁਣ ਤੇ ਸੌਂ ਗਈ, ਲਾਡੋ ਮੇਰਾ ਤੇ ਸੌਂ ਗਿਆ। ਤੇ ਆਪਾਂ ਜਾਣਾ ਆ ਹਰਚੋਵਾਲ। ਪਹਿਲਾਂ ਮੈਨੂੰ ਇਹ ਕਹਿੰਦੀਆਂ ਨਹੀਂ ਕਾਦੀ ਜਾਣਾ ਹੈ, ਤੇ ਤੁਰਨ ਲੱਗਿਆ ਕਹਿੰਦੀਆਂ ਨਹੀਂ ਉਹ ਹਰਚੋਵਾਲ ਜਾਣਾ ਹੈ। ਮੈਂ ਹਰਚੋਵਾਲ ਲੱਗ ਗਈ, ਇਹ ਦੱਸ ਕੋਈ ਹੈਂ।
ਭਾਮ ਪਿੰਡ ਚ ਭਾਮ ਹੀ ਹੈ ਨਾ ਸੰਦੀਪ?
ਹੂੰ, ਹਾਂ ਤੇ
ਅੱਛਾ ਭਾਮ, ਠੀਕ ਆ ਜੀ। ਡੱਲਾ ਮੋੜ ਆਪਾਂ ਲੰਘ ਆਏ ਆ ਤੇ ਇਹ ਹੁਣ ਸਿੱਧਾ ਹਰਚੋਵਾਲ ਰੋਡ ਆ। ਇੱਧਰਲੀਆਂ ਸਾਈਡਾਂ ਵੱਲ ਬਚਪਨ ਗੁਜ਼ਰਿਆ ਆ। ਇੱਧਰ ਤਾਂ ਅਸੀਂ ਮੋੜ ਘੋੜ ਮੋੜ ਘੋੜ ਆਈ ਜਾਣ ਡੇ ਆ ਹੈਂ। ਬੜੇ ਪਿੰਡਾਂ ਪੁੰਡਾਂ ਵੱਲ ਆਉਣ ਡੇ। ਇੱਧਰ ਨਾ ਕੋਈ ਚਿੜੀ ਪਰਿੰਦਾ ਨਾ ਦਿਖਣ ਡਿਆ ਜਿੱਧਰ ਜਾਣ ਡੇ ਹੈਂ।
ਹਾਂ, ਬੜਾ ਸੋਹਣਾ ਹੈ।
ਐਵੇਂ ਮੱਕੀ ਮੱਕੀ ਖਾ ਕੇ ਨਾ ਆ ਜਾਈਏ ਕਿਸੇ ਦੇ ਕੋਲੋਂ ਹੈਂ।
ਕਮਾਦ ਬੜੇ ਇੱਧਰ।
ਕੁਮਾਰ।
ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ। ਆ ਬੋਰਡ ਪੇਪਰ ਬੜੇ ਹਨਾ ਆ ਏਰੀਆ ਵੈਸੇ ਉਹਦਾ ਵਧੀਆ ਹੈ।
ਪਰ ਬੜਾ ਵਧੀਆ। ਬਹੁਤ ਸੋਹਣਾ।
ਸਹੀ ਗੱਲ। ਜਰਾ ਤੇ ਲੋਕੇਸ਼ਨ ਬਹੁਤ ਵਧੀਆ ਵਾ ਨਾ ਸੂਏ ਦੇ ਨਾਲ ਨਾਲ। ਉਹ ਸਾਨੂੰ ਲੈਣ ਵਾਸਤੇ ਆਏ ਸੀਗੇ ਬੱਚੇ, ਉਹ ਚਲੇ ਗਏ ਅੱਗੇ ਹੁਣ।
ਹੂੰ, ਨਾ ਇੱਧਰ ਘਰ ਬਣਿਆ। ਇੱਧਰ ਮੈਂ ਘਰ ਬਣਿਆ ਉਹ।
ਇੱਧਰ ਆ ਘਰ ਵੀ ਬਣਿਆ, ਮੈਂ ਕਹਿੰਦਾ ਤੇ ਬਹੁਤ ਮੌਜ ਹੋਣੀ ਨਾ ਇਹਨਾਂ ਨੂੰ।
ਹੂੰ।
ਇੱਧਰ ਜਿਹੜੇ ਸ਼ਾਰਟ ਮੂਵੀਆਂ ਬਣਾਉਂਦੇ ਨਾ ਸਾਰੇ, ਉਹਨਾਂ ਨੂੰ ਚੰਗੀ ਮੌਜ ਹੋਣੀ ਆ ਕਿ ਨਹੀਂ?
ਹਾਂ।
ਕਿਉਂਕਿ ਲੋਕੇਸ਼ਨ ਹੀ ਵਾਧੂ ਆ ਤੇ ਇੱਧਰ ਪਰ ਵੀ ਪਿੰਡਾਂ ਜਿਹਾਂ ਵਾਲੀਆਂ ਸ਼ਾਰਟ ਮੂਵੀਆਂ ਚੱਲਦੀਆਂ ਹੋਣੀਆਂ ਵਧੀਆ। ਆਹ ਵੇਖੋ ਸ- ਸੂਏ ਦੀ ਲੋਕੇਸ਼ਨ ਕਰਿਓ ਚੈੱਕ ਤੁਸੀਂ ਹੁਣ ਜਰਾ। ਇਹ ਆ ਆ ਆ ਪੁਲ ਵੇਖੋ ਕਿੰਨਾ ਪਿਆਰਾ ਬਣਿਆ, ਛੋਟਾ ਜਿਹਾ ਵੇਖਿਓ। ਇਹ ਇਹ ਆਵੇ ਕਿੰਨਾ ਪਿਆਰਾ ਵਾ ਹਨਾ। ਆਹ ਚੀਜ਼ਾਂ ਕਿੰਨੀਆਂ ਵਧੀਆ ਲੱਗਦੀਆਂ। ਪਰ ਇਹ ਵੀ ਇਹ ਇੱਧਰ ਰਹਿ ਰਹਿ ਸਗੋਂ ਬੋਰ ਹੋ ਗਏ ਹੋਣੇ ਆ। ਆਪਾਂ ਨੂੰ ਇਹ ਚੀਜ਼ਾਂ ਨਵੀਆਂ ਨਵੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਥੋੜ੍ਹੀਆਂ ਚੰਗੀਆਂ ਲੱਗਦੀਆਂ ਕਿ ਨਹੀਂ? ਪਹੁੰਚ ਗਏ ਆ, ਮਸਾਂ ਹੀ ਪਹੁੰਚੇ ਆ ਕਿਤੇ। ਬੱਲੇ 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 ਬੱਲੇ, ਉਹ ਬੱਲੇ ਬੱਲੇ, ਬੜੇ ਚਿਰ ਦੇ ਹਨ ਤੇ ਰਾਹ ਹੀ ਨਹੀਂ ਲੱਭਣ ਡਿਆ, ਥੱਕ ਗਏ ਅਸੀਂ ਰਾਹ ਲੱਭ ਲੱਭ ਕੇ। ਕੱਚਾ ਪਿਆ ਜਾਂਦਾ ਨਾ ਅਸਲ 'ਚ, ਪਤਾ ਨਹੀਂ ਨਾ ਲੱਗਦਾ ਵੇ। ਇੱਥੇ ਲਾ ਦਈਏ ਭਾਜੀ।
ਇੱਥੇ ਲਾ ਲਓ।
ਲੈ ਚਲੋ ਜੀ, ਭਾਜੀ ਸਾਡੇ ਵਾਸਤੇ ਸਪੈਸ਼ਲ ਖਿਲਾ ਰਹੇ ਇਹਨਾਂ ਨੇ ਹੈਂ।
ਚੱਲ ਨਾ ਫਿਰ, ਨਾ।
ਨਹੀਂ ਨਹੀਂ ਨਹੀਂ, ਸਤਿ ਸ਼੍ਰੀ ਅਕਾਲ। ਓਏ ਹਾਂ, ਸੁੱਤਾ ਉੱਠਿਆ ਨਾ ਜੇ ਤਾਂ ਕਰਕੇ ਕਰਦਾ ਇਹਦਾ। ਆਓ ਮੰਮਾ ਇੱਥੇ ਹੀ ਆ।
ਆਲੇ ਮੰਮਾ ਕੇ ਦੇ ਦੋ।
ਹਾਂ, ਮਮਾ ਆ ਦੇਖ। ਦਾਦੀ ਕੋ ਚਲ ਜਾ ਮੈਂ ਸੈਂਡ।
ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਭਾਜੀ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ। ਬੜੀ ਮੁਸ਼ਕਲ ਤੁਹਾਡਾ ਘਰ ਲੱਭਾ ਤੇ ਅਸੀਂ ਅੱਗੇ ਚਲੇ ਗਏ।
ਆਹੋ, ਅਸੀਂ ਲੁੱਕ ਕੇ ਬਣਾਇਆ ਵਾ।
ਨਹੀਂ, ਵਧੀਆ ਵਧੀਆ। ਤੁਹਾਡੇ ਇੱਧਰ ਇਹ ਵੀ ਇੱਧਰ ਲੋਕੇਸ਼ਨਾਂ ਬੜੀਆਂ ਬੜੀਆਂ ਪਿਆਰੀਆਂ ਨੇ।
ਹਾਂਜੀ, ਵਧੀਆ ਹਾਂ।
ਹਾਂ,
ਲੋਕੇਸ਼ਨ।
ਆਜੋ। ਹਾਂ, ਇਹ ਦੀਦੀ ਹੋਣਾ ਦਾ ਘਰ ਆ, ਬਹੁਤ ਪਿਆਰਾ। ਆਜੋ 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 ਆਜੋ, ਬੱਚੋ ਬੱਚੋ। ਆ ਡੋਗੀ, ਆ ਡੋਗੀ ਆ। ਉਹਨੂੰ ਕਹਿੰਦੀ ਮੈਂ ਆਊਂ। ਕਿੱਥੇ ਆ? ਆਵਾਜ਼ ਮਾਰ ਕਹਿ ਆਜੋ।
ਠੀਕ ਆ ਹੁਣ?
ਅਰੇ ਸਤਿ ਸ਼੍ਰੀ ਅਕਾਲ।
ਕੋਈ।
ਸਤਿ ਸ਼੍ਰੀ ਅਕਾਲ। ਚਲੋ, ਦੂਰੋਂ ਮੱਥਾ ਟੇਕੀ ਜਾਂਦੀ।
ਅਸੀਂ ਹੁਣ ਰਹਿਣ ਹੋ ਗਏ ਨਾ, ਸਾਨੂੰ ਨਹੀਂ ਇੰਨਾ ਮਹਿਸੂਸ ਹੁੰਦਾ।
ਹਾਂਜੀ।
ਇੱਥੇ ਸੱਪ ਸੁੱਪ ਨਹੀਂ ਫਿਰਦੇ ਵੀ?
ਬਹੁਤ।
ਹਾਏ, ਡਰ ਡਰ ਨਹੀਂ ਲੱਗਦਾ ਤੁਹਾਨੂੰ ਇੱਥੇ?
ਨਹੀਂ, ਮੈਨੂੰ ਬਹੁਤ ਡਰ ਲੱਗਦਾ, ਬਾਕੀਆਂ ਦਾ ਘੱਟ ਹੀ ਲੱਗਦਾ।
ਠੀਕ ਹੈ, ਪਰ ਉਹਦਾ ਇਹ ਵੀ ਇੱਧਰ ਏਰੀਆ ਵਧੀਆ ਵੈਸੇ। ਨਹੀਂ ਉਹ ਚਲੋ ਆਪਣੀ ਤੇ ਚਲੋ ਕੋਈ ਗੱਲ ਨਹੀਂ, ਬੱਚਿਆਂ ਦਾ ਹੁੰਦਾ ਜ਼ਿਆਦਾ ਵੀ ਹਨਾ, ਸੱਪ ਸੁੱਪ ਘੁੰਮਦੇ ਨਾ ਜਦੋਂ ਬੱਚਿਆਂ ਦਾ ਹੁੰਦਾ ਥੋੜ੍ਹਾ ਜਿਹਾ।
ਨਹੀਂ, ਬੱਚੇ ਸਗੋਂ ਨਹੀਂ ਡਰਦੇ।
ਇਹ ਨਹੀਂ ਡਰਦੇ? ਪਰ ਫਿਰ ਵੀ ਨਹੀਂ, ਬੱਚੇ ਤਾਂ ਨਹੀਂ ਡਰਦੇ ਵੀ।
ਪਿੰਡ ਵੀ ਡੈਡੀ ਤੇਰੇ ਆਂਦੇ ਹੁੰਦੇ ਉੱਥੇ ਬਣਾ ਲਈਏ ਬੰਬੀ ਤੇ ਮਕਾਨ।
ਹੁਣ ਮੇਰੀ ਵੀ ਹਰਗੁਣ ਕਿੱਥੇ ਡਰਦੀ ਹੋਣੀ ਆ, ਪਰ ਇਹ ਵੀ ਮਾਂ ਪਿਓ ਡਰਦਾ ਨਾ
ਮੈਂ ਨਹੀਂ, ਉੱਥੇ ਸੱਪ ਬੜੇ ਨਿਕਲਦੇ।
ਹਾਂ।
ਵੀ ਯਾਰ ਸਾਡੇ ਬੱਚਿਆਂ ਨੂੰ ਕੁਛ ਹੋਵੇ ਨਾ, ਹਨਾ।
ਹਮ।
ਪਿੰਡ ਡੈਡੀ ਤੇਰੇ ਨਹੀਂ ਆਂਦੇ ਹੁੰਦੇ, ਪਿੰਡ ਛੱਡ ਦਈਏ ਆਪਾਂ, ਉੱਥੇ ਬੰਬੀ ਦੇ ਲਾਗੇ ਬਣਾ ਲੈਂਦੇ ਮਕਾਨ। ਮੈਂ ਕਿਹਾ ਮੈਂ ਨਹੀਂ ਜਾਣਾ ਬੰਬੀ ਤੇ, ਉੱਥੇ ਸੱਪ ਬੜੇ ਨਿਕਲਦੇ।
ਹੂੰ ਪਰ ਇਹ ਨਾ ਸੂਏ ਦੇ ਨਾਲ ਨਾਲ ਹੈ ਨਾ, ਵਧੀਆ ਹੈ।
ਨਹੀਂ, ਸੱਪ ਤੇ ਹੁਣ ਸ਼ਹਿਰਾਂ 'ਚ ਵੀ, ਹਾਂ, ਸ਼ਹਿਰਾਂ 'ਚ ਵੀ ਨਿਕਲਦੇ ਹੀ ਆ।
ਬਹੁਤ ਬਹੁਤ।
ਹਾਂ।
ਕਰ ਦੋ।
ਓਏ, ਸਤਿ ਸ਼੍ਰੀ ਅਕਾਲ
ਮੈਂ ਲੈ ਕੇ ਆਉਂਦੀ ਥੋੜਾ ਪਾਣੀ।
ਬੁਲਾ ਦੇ।
ਹਰਗੁਣ, ਸੱਚ ਕੀ ਕਰ ਦੋ।
ਸਤਿ ਸ਼੍ਰੀ ਅਕਾਲ, ਕਿੱਦਾਂ ਹੋ ਤੁਸੀਂ? ਠੀਕ ਹੋ? ਬੜੀ ਸੋਹਣੀ ਲੱਗਦੀ, ਮੈਂ ਵੇਖਦੀ ਤੁਹਾਡੇ ਵਲੋਗ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰ ਕੋਈ ਹੈ। ਸਤਿ ਸ਼੍ਰੀ ਅਕਾਲ ਤੈਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੋ।
ਹੈ। ਸਤਿ ਸ਼੍ਰੀ ਅਕਾਲ।
ਪੂਰੀ ਟੀਮ ਮੈਂ ਕਿਹਾ ਹੌਲੀ ਹੌਲੀ ਮਿਲਣ ਵਾਸਤੇ ਆ ਰਹੀ ਹੈ, ਹਨਾ।
ਮੈਂ ਉਦਣ ਉਤਰੀ ਗੱਡੀ 'ਚ, ਮੈਂ ਸੁੱਖ ਨੂੰ ਮਿਲਣਾ ਇੱਥੇ ਕਿ ਜੇ ਸੁੱਖ ਬਣਾਉਂਦੇ ਹੁੰਦੇ।
ਮੈਂ ਸੰਗਦੀ ਸੰਗਦੀ ਮਿਲਣ ਆਉਂਦੀ ਤਾਂ।
ਬਸ ਬਹੁਤ ਨਾ ਭਰਜਾਈ ਬਸ ਜਦੋਂ ਇਕੱਠੀਆਂ ਹੁੰਦੀਆਂ ਨਾ ਤੇ ਬਸ ਇਹੋ ਹੀ ਸਾਥ
ਇਹ ਵੀ ਇਹ ਵੀ ਕਹਿੰਦੀ ਬਸ ਕਿ ਇਹ ਰੋਜ਼ ਹੀ ਮੈਨੂੰ ਕਹਦੇ, ਕਹਿੰਦੀ ਭਾਵੇਂ, ਕਹਿੰਦੀ ਮੈਂ ਗੱਡੀ 'ਚ ਨਹੀਂ ਉਤਰਦੀ, ਇੱਕ ਵਾਰੀ ਬਾਅਦ ਚੱਕਰ ਲਵਾ ਕੇ ਲੈ ਵੀ ਦੁਕਾਨਾਂ ਲੱਗ ਗਈਆਂ।
ਕਿਹਨਾਂ ਦਾ ਮਿਲਿਆ ਅੱਛਾ, ਉਹਨਾਂ ਦਾ ਬੇਟਾ ਠੀਕ ਆ?
ਲੱਗ ਗਈਆਂ ਹੁਣ ਤੇ ਪੂਰੀਆਂ ਲੱਗ ਗਈਆਂ।
ਹਾਂਜੀ, ਠੀਕ ਜੀ। ਪਹਿਲੇ ਦਿਨ ਜਿੱਦਣ ਆਪਾਂ ਗਏ ਤੇ ਅਸੀਂ ਮੈਂ ਭਾਂਡੇ ਖਰੀਦਣ ਲੱਗ ਗਈ, ਉਧਰੋਂ ਉਹ ਬੰਦ ਕਰਨ ਡੈ ਪਏ। ਉਹ ਕਿਰਾਇਆ ਜ਼ਿਆਦਾ ਐਰਕਾਂ ਵਧਾਉਂਦੇ ਸੀਗੇ ਸ਼ਾਇਦ ਹਨਾ, ਤੇ ਉਹ ਦੁਕਾਨਾਂ ਉਹ ਬੰਦ ਕਰਨ ਡੈ ਪਏ।
ਹਾਂ।
ਅਸੀਂ ਮੈਂ ਅੰਦਰ ਰਹਿ ਗਈ। ਮੈਂ ਭਰਾ ਮੈਨੂੰ ਤੇ ਕੱਢ ਬਾਹਰ, ਮੈਂ ਤੇ ਬਾਹਰ ਨਹੀਂ।
ਐਤਕੀ ਗਏ ਸੀ?
ਇਸ ਵਾਰੀ ਜਦੋਂ ਤੁਹਾਨੂੰ ਮਿਲੇ ਸੀ ਉਹ ਤੋਂ ਪਹਿਲਾਂ।
ਅੱਛਾ।
ਹਾਂ, ਜਦੋਂ ਸਟਾਰਟਿੰਗ ਹੋਈ। ਨਹੀਂ, ਤੂੰ ਨਹੀਂ ਗਈ ਨਾ?
ਨਹੀਂ ਗਈ ਸੀ।
ਹਾਂ, ਮਿਲੇ ਸੀ ਆਪਾਂ ਉੱਥੇ
ਉਹ ਕਿੱਥੇ?
ਬਾਬੇ ਦੇ ਵਿਆਹ ਬਟਾਲੇ।
ਉਹਨਾਂ ਵੀ ਬਹਿ ਕੇ ਜਾਂਦੇ ਉਹ ਰੱਬ
ਭਾਜੀ ਕਹਿੰਦੇ ਭਾਜੀ ਕਹਿੰਦੇ ਮੈਕਸੀਕੋ ਦੇ ਵਿੱਚ ਨਾ ਕੋਈ ਕੰਬਲ ਕੁੰਬਲ ਕੁਛ ਨਹੀਂ, ਕੋਈ ਖੇਸ ਨਹੀਂ ਦਿੰਦੇ। ਤੇ ਮੈਂ ਕਿਹਾ ਪਿੰਨੀਆਂ ਪਿੰਨੀਆਂ ਦਿੰਦੇ ਜਿਹੜੀਆਂ ਗਰਮ
ਦੇ ਭੂਆ ਕੋ ਗਏ ਨਾ।
ਹਾਂ, ਅਲਸੀ ਦੀਆਂ ਪਿੰਨੀਆਂ ਦੇਣੀਆਂ ਚਾਹੀਦੀਆਂ। ਮੈਂ ਕਹਿੰਦੀ ਜੇ ਬੰਦਾ ਡ- ਡਰਿਆ ਹੋਵੇ, ਪੰਜਾਬੀਆਂ ਨੇ ਚੁੱਕੀ ਜਾਣੀਆਂ ਵਾ।
ਉੱਥੋਂ ਖਾ ਕੇ ਜਾਏ, ਪਤਾ ਡੌਂਕੀ ਲਾਉਣੀ ਅਜੇ।
ਪਤਾ ਡੌਂਕੀ ਹੋਣੀ, ਸਹੀ ਗੱਲ ਆ।
ਹਾਂ,
ਇੱਥੇ ਚੰਗਾ ਵਾ ਆਪਣਾ ਸੁੰਡ ਸੰਡ ਪਵਾ ਕੇ ਨਾ।
ਹਰ ਹਰ ਹੁੰਦੀ ਗਰਮੀ ਹਨਾ। ਹਾਂ,
ਹਾਂ,
ਹਰ ਹਰ ਨਹੀਂ।
ਹੈਲੋ
ਹਰਗੁਣ ਦੀ ਚੀਜੀ ਆ ਗਈ।
ਹੈਲੋ ਹੈਲੋ
ਹੂੰ ਹਾਂ
ਲੈ
ਹਾਂ, ਇਹ ਨਿਸ਼ ਨਿਸ਼ੇ ਹੁੰਦੀ ਆਉਣੇ ਹੁੰਦੇ।
ਮਿਰਚ ਲੱਗੀ।
ਹਾਂ,
ਸ਼ਾਮ
ਲੋ ਆ ਲੋ।
ਹਾਂ ਤੇ ਫੇਵਰੇਟ।
ਕਿਉਂ ਮੰਨਦੇ, ਵੇਖ ਲਓ ਹੈਂ। ਤੇ ਅਸੀਂ ਅਸੀਂ ਇੱਕ ਵੀ ਨਹੀਂ ਜਿੱਤ ਕੇ ਲਿਆਂਦੀ ਕਿਤੇ। ਮੇਰੇ ਸਿਰ ਕੁੜੀ ਹੋਈ ਹੈ ਤੇ ਉਹਨੂੰ ਜ਼ਰੂਰ ਮਿਲ ਗਈ ਹੈ। ਹਾਂ, ਇੱਧਰ ਵੀ ਲੱਗੇ ਹੋਏ ਆ, ਬਹੁਤ ਵਧੀਆ। ਹਰਗੁਣ ਮੇਰੀ ਖੇਡਣ ਡਈ ਇੱਧਰ ਆ ਗੁੜੀਆ ਦੇ ਨਾਲ। ਓਏ ਇੱਧਰ ਆਓ ਹਰਗੁਣ, ਮੈਂ ਚੱਲਿਆ ਹਰਗੁਣ, ਚਲੋ ਚੱਲੀਏ, ਉੱਠੋ,
ਇਸ ਤਰ੍ਹਾਂ ਹੀ ਕਿਤੇ ਨਾ ਕਿਤੇ ਕੰਮ ਮਿਲ ਜਾਂਦਾ ਹੁੰਦਾ ਤੇ।
ਆ ਜਾਓ, ਸੈਂਡਲ ਪਾਈਏ, ਇੱਧਰ ਆਓ।
ਚਲੋ ਉਹ ਸੈਂਡਲ ਆ ਫੜਿਓ।
ਲੈ।
ਹੈ।
ਕਹਿੰਦੀ ਮੈਂ ਨਹੀਂ ਜਾਣਾ। ਹੁਣ ਸਾਡੀ ਹੋ ਗਈ ਜਾਣ ਦੀ ਤਿਆਰੀ ਤੇ ਸੰਦੀਪ ਕਹਿੰਦੀ ਇੱਕ ਇੱਕ ਪਹਿਲਾਂ ਆਪਾਂ ਵੀਡੀਓ ਸ਼ੂਟ ਕਰ ਲਈਏ। ਮੰਮੀ ਨੂੰ ਬੜਾ ਚਾਅ ਸੀਗਾ ਮਿਲਣ ਦਾ ਤੇ ਮੰਮੀ ਖੁਸ਼ ਹੋ ਗਏ ਆ। ਘਰ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ। ਹਾਂ, ਓਕੇ, ਤੁਹਾਡੀ ਰੀਲ ਬਣਾ ਦਿੰਦਾ ਹੈ, ਠੀਕ ਹੈ।
ਸੰਦੀਪ ਨੂੰ ਕਿਹਾ ਮੈਂ ਬਾਅਦ ਚ ਵੇਹਨੇ ਉਹ, ਮੈਂ ਕਿਹਾ ਮੂਵੀ ਕਿਹੜੇ ਬਣਾਉਂਦੇ ਉਹ ਖਲੋਤੇ।
ਮੈਂ ਤੇ ਮੰਮੀ ਨੇ ਡੇਲੀ ਜਾਣਾ ਹੁੰਦਾ ਵਾ।
ਚਲੋ ਮੈਂ ਗੱਡੀ ਸਟਾਰਟ ਕਰਾਂ, ਗਰਮੀ ਦੀ। ਲੈ ਵੀ ਚੱਲੇ ਨੇ ਹੁਣ, ਬਾਏ ਬਾਏ। ਹਾਂਜੀ, ਓ ਏਸੀ ਚਾਲੂ ਕਰਨਾ, ਤੇਜ਼ ਕਰਨਾ, ਥੋੜਾ ਤੇਜ਼ ਕਰਨਾ ਕਿ ਗਰਮੀ ਲੱਗਣ ਦੀ। ਵੇਖਿਆ ਮੰਮੀ ਹੁਣ ਏਸੀ ਦੀ ਸ਼ੌਕੀਨ ਹੋ ਗਈ।
ਖਾਲੀ ਆ
Okay, bye bye.
ਗੱਡੀ ਧੁੱਪੇ ਲੱਗੀ ਸੀ ਨਾ।
ਚਿਪਸ ਖਾਣ ਡਈ ਹੈ ਹੈਂ ਤੇ ਫਸਾਲਣ ਲੱਗੀ ਹੁਣੇ ਸੰਗ ਦੇ ਵਿੱਚ। ਅਸੀਂ ਤੇ ਇਹੋ ਜਿਹੇ ਲੋਕੇਸ਼ਨ ਨੂੰ ਵੈਸੇ ਦੱਸਦੇ ਹਨਾ। ਹਾਂਜੀ,
ਉਹ ਵੀ ਅਰਗੁਣ, ਉਹ ਕੀ ਆ?
ਲੈ ਵੀ ਗੱਡੀ ਲਗਾਤੀ ਸਾਈਡ ਤੇ, ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ। ਪਹਿਲਾਂ ਤਾਂ ਲੋਕੇਸ਼ਨ ਦਿਖਾਈਏ ਤੁਹਾਨੂੰ, ਬਹੁਤ ਪਿਆਰੀ ਹੈ। ਪਿੰਡਾਂ ਵਾਲਿਆਂ ਨੇ ਤਾਂ ਚਲੋ ਦੇਖੀ ਹੋਊਗੀ, ਸ਼ਹਿਰ ਵਾਲਿਆਂ ਨੂੰ ਮੈਂ ਕਹਿਣ ਡਿਆ। ਪਾਣੀ ਵੇਖੋ ਕਿੰਨਾ ਫਾਸਟ ਚੱਲਣ ਡਿਆ ਅੱਜ ਹੈ ਨਹੀਂ ਸੂਆ।
ਹਰਗੁਣ ਬੜੀ ਖੁਸ਼ ਹੋਣ ਦੀ ਵੇਖ ਕੇ। ਪਿੰਡਾਂ 'ਚ ਹੀ ਲੱਭਦੀਆਂ ਨੇ ਇਹੋ ਜਿਹੀਆਂ ਚੀਜ਼ਾਂ, ਸ਼ਹਿਰਾਂ 'ਚ ਕਿੱਥੇ। ਮੈਨੂੰ ਤੇ ਡਰ ਲੱਗਦਾ ਏ। ਆਈ ਮੈਨੂੰ ਡਰ ਲੱਗਦਾ।
ਨਹੀਂ, ਤੁਸੀਂ ਕਿੰਨੇ ਨੇ ਜਾਣਾ? ਕਿੰਨੇ ਕਿੰਨੀਆਂ ਬਸ ਬਣ ਗਈ। ਵੇਖ ਲਈ, ਵੇ- ਵੇਖ ਲਈ ਦਾਦੀ ਨੂੰ ਕਹੋ ਦਾਦੀ ਆ ਜਾਓ ਦਾਦੀ।
ਤੇ ਬਾਏ ਕਰ ਦੋ ਉਹਨਾਂ ਭੇਡਾਂ ਨੂੰ, ਬਾਏ ਕਰ ਦੋ, ਬਾਏ ਕਰ ਦੋ। ਚਲ ਗਈਆਂ, ਬਹੁਤ ਖੁਸ਼ ਹੋਈ ਹੈ। ਲੈ ਵੀ ਤਿੰਨ ਰੀਲਾਂ ਸ਼ੂਟ ਕਰ ਲਈਆਂ ਨੇ ਤੇ ਚਾਰ ਪੰਜ ਫੋਟੋਆਂ ਕਲਿੱਕ ਕਰ ਲਈਆਂ ਨੇ। ਹੁਣ ਚੱਲੇ ਆਪਾਂ ਘਰ ਨੂੰ। ਹਾਂਜੀ, ਜਾਣ ਕੇ ਕਰਦੀ ਏ ਤਮਾਸ਼ਾ ਲਾਉਂਦੀ ਏ। ਮਿੱਟੀ ਮਾਲਾ ਹੋਰ ਮੂੰਹ ਨੂੰ। ਮਾਲਾ ਮਾਲਾ। ਦੀਦੀ ਹੋਣਾ ਵੇਖੀ ਵਲੌਗ ਵੇਖਣਾ ਤੇਰਾ, ਉਹਨਾਂ ਆਖਣਾ ਇਹ ਕੁੜੀ ਨੇ ਸਾਰਾ ਮੂੰਹ ਲਬੇੜਦਾ। ਆਪਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਮਿਲਣਾ ਆ, ਉਹਨਾਂ ਨੂੰ ਮਿਲ ਕੇ ਤੇ ਫਿਰ
ਇੱਧਰ ਚੱਲੀਏ, ਉਹ ਗਲੀ ਚ, ਗਊਸ਼ਾਲਾ ਦੀ ਗਲੀ ਚ।
ਕਿੱਧਰ ਨੂੰ ਆਂਦੇ ਫੋਨ ਕਰ ਲੈਣਾ। ਹਾਂਜੀ, ਇੱਧਰ ਵੀ ਨਾ ਦੇ ਤੇਰੇ ਧੁੱਕੀ ਕੱਢਣ YouTube ਦੀ ਫੜ ਕੇ। ਹਾਂਜੀ,
ਕਿੱਧਰ ਜਾਈਏ?
ਅੱਛਾ ਅੱਛਾ, ਆ ਲੈ ਲਓ ਜ਼ਿਆਦਾ ਤੁਸੀਂ।
ਨਹੀਂ ਨਹੀਂ ਨਹੀਂ, ਆ ਵੀ ਜ਼ਿਆਦਾ ਹੈ।
ਕਰਕੇ ਨਹੀਂ
ਆਹ ਲੈ ਦੇ ਦੇ।
ਡਾਕਟਰ ਨੂੰ ਵਿਖਾਉਣੀ ਹੁਣ ਮੈਂ ਵੀਡੀਓ, ਮੈਂ ਵੀ ਵੇਖੀ।
ਅੱਜ ਕੱਲ ਕਹਾਂ ਇੰਨੀ ਕੁ ਲਈ ਆ।
ਆਹ ਕੁੜੀ ਨਾ ਬੜਾ ਸਤਾਉਣ ਡਈ ਆ। ਲੈ ਇਹ ਕੀ ਆ? ਹੈਂ,
ਕਿ ਸੌਸ
ਰੱਖ ਦੋ ਉੱਥੇ, ਉੱਥੇ ਰੱਖ ਦੋ।
ਰੱਖ ਦੋ ਉੱਥੇ। ਹਾਂ, ਅੱਜ ਨਹੀਂ ਆਏਗੀ। ਚੱਲ, ਇਹਦਾ ਹੈ ਕੀ ਕਾਕੇ ਦਾ ਹੈ ਕੀ ਅੰਦਰ।
ਸੱਠਾਂ ਦਾ ਲੈਣ ਦਾ ਭੜਥਾ ਆਪਾਂ, ਇਹ ਡੈਡੀ ਵਾਸਤੇ ਬਹੁਤ ਹੈਗੇ। ਠੀਕ ਹੈ ਕਿ ਤੁਸੀਂ ਖਾਣਾ ਮੰਮੀ?
ਨਹੀਂ, ਮੈਂ ਨਹੀਂ ਖਾਣਾ।
ਹਮ, ਸਹੀ ਹੈ। ਮੇਰੇ ਕੈਮਰੇ ਨੂੰ ਪਤਾ ਨਹੀਂ ਕੀ ਗੋਲੀ ਵੱਜ ਜਾਂਦੀ ਯਾਰ।
ਹੂੰ।
ਹਾਂ, ਪਤਾ ਨਹੀਂ ਰੰਗ ਧੁੰਦਲਾ ਜਿਹਾ ਹੋ ਜਾਂਦਾ ਕੈਮਰਾ ਆਪਣੇ ਆਪ ਹੀ। ਚਲ ਗਏ ਜੀ।
ਚਲੋ।
ਸ਼ਾਸਤਰੀ ਨਗਰ ਥਾਣੀ ਆਏ ਆ। ਇੱਧਰ ਲੱਗ ਗਈ ਆ ਉਹ ਟੋਪੀਆਂ ਵਾਲੀ।
ਇੱਥੇ ਅਸੀਂ ਬੈਂਚ ਤੇ ਬਹਿ ਗਏ।
ਲੈ ਵੀ ਜੇ ਕਿਸੇ ਨੇ ਸੋਫੇ ਤੇ ਕਵਰ ਲੈਣੇ ਆ ਤੇ ਉਹ ਲੈ ਸਕਦਾ, ਟੇਬਲ ਕਵਰ ਸਾਰਾ।
ਮੀਨੂ ਨੇ
ਹਾਂ, ਇੱਧਰ ਤੇ ਲੱਗਣੀਆਂ ਪਤਾ ਨਹੀਂ ਲੱਗਣ ਨੀ ਡਈਆਂ, ਬੜੀ ਲੇਟ ਕਰਤਾ ਕੰਮ ਹਨਾ ਇਹਨਾਂ ਨੇ। ਇੱਧਰਲੇ ਬੰਨੇ ਲੱਗਣੀ ਨੀ ਡਈਆਂ ਤੇ ਆ ਇੱਕੋ ਹੀ ਲੱਗੀ ਬਸ ਆ।
ਉਹ ਲੱਗ ਗਈਆਂ। ਆਹ ਵੇਖੋ, ਜਗ੍ਹਾ ਤੇ ਮੱਲੀਆਂ ਗਈਆਂ।
ਹਾਂ, ਜਗ੍ਹਾ ਤੇ ਮੱਲੀਆਂ ਗਈਆਂ, ਪਰ ਦਿਨ ਕਿੰਨੇ ਕੁ ਰਹਿ ਗਏ ਕਿਤੇ।
ਆਹ ਵੇ ਕਿੱਡੀ ਵੱਡੀ ਦੁਕਾਨ
ਬਹੁਤ ਵੱਡੀਆਂ ਦੁਕਾਨਾਂ ਲੱਗ ਗਈਆਂ ਹੁੰਦਾ ਇੱਧਰ ਤਾਂ ਲੱਗ ਗਈਆਂ ਟਾਈਮ ਦੇ ਨਾਲ ਹੀ, ਇੱਧਰ ਜਗ੍ਹਾ ਭਰ ਗਈ ਆ।
ਆਹ ਖਾਣ ਪੀਣ ਵਾਲੀਆਂ ਤੇ
ਹਾਂ, ਆ ਲੈ ਭਾਲੂ ਭੂਲੂ ਵੀ ਲੈ ਸਕਦੇ ਆ। ਕੀ ਇਹਨਾਂ ਨੂੰ ਕਹਿੰਦੇ ਆ, ਟੈਡੀ ਬੀਅਰ ਆ।
ਉਹ ਵੇਖੋ,
ਇੱਧਰ ਵੀ, ਇੱਧਰ ਵੀ ਟੇਬਲ ਕਵਰ ਆ ਦੇਖੋ। ਆ ਜਾਓ ਬਈ, ਸਾਰੇ ਜਣੇ ਪੁੱਛਦੇ ਪਿਛਲੇ ਵਲੌਗ ਦੇ ਵਿੱਚ ਇਹ ਮਾਰਕੀਟ ਕਿੱਥੇ ਲੱਗੀ ਆ ਵੀ।
ਆਹ ਵੇਖੋ, ਲੱਗ ਗਈਆਂ ਸਾਰੇ।
ਇਹ ਹੈਗੀ ਸ਼ਾਸਤਰੀ ਨਗਰ ਬਟਾਲੇ। ਸ਼ਾਸਤਰੀ ਨਗਰ ਆਉਣਾ ਤੁਸੀਂ ਕਾਹਨੂੰਵਾਨ ਰੋਡ ਤੇ, ਸ਼ਾਸਤਰੀ ਨਗਰ। ਆਹ ਦੇਖੋ ਸਮਾਨ ਕਿਚਨ ਦਾ ਸਾਰਾ ਸਮਾਨ ਆ। ਆਹ ਗੋਲੇ ਵਾਲਾ ਭਾ ਗਿਆ, ਉਹ ਟੋਪਸ ਵਾਲੀਆਂ ਵੀ ਲੱਗੀਆਂ, ਉਹ ਉੱਪਰਲੀ ਸਾਈਡ ਟੋਪਸ ਵਗੈਰਾ ਸਾਰੇ ਜਿਹੜੇ ਉਹ ਉਧਰ ਬੀਬੀਆਂ ਵਾਸਤੇ।
ਆਹ ਵੇਖੋ, ਟੋਪਸਾਂ ਵਾਲੀਆਂ ਵੀ ਲੱਗ
ਹੂੰ।
ਇਧਰੇ ਭਾਲੂ ਆ, ਫੇਰ ਇੱਥੇ ਆਹ ਟੋਪਸ ਵਾਲੀਆਂ ਆਹ ਵੇਖੋ।
ਡੇਢ ਸੌ ਦੇ ਦੋ ਲੱਗ ਗਏ।
ਹਾਂਜੀ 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 ਹਾਈ ਵੇਖੋ ਕਿੰਨੀਆਂ ਦੁਕਾਨਾਂ ਲੱਗੀਆਂ ਜੀ।
ਡੇਢ ਸੌ ਦੇ ਦੋ ਲੱਗ ਗਏ।
ਹੂੰ।
ਮੈਂ ਆਖਣੀ ਮਾਰਕੀਟ ਭਰ ਗਈ ਕਿ ਨਹੀਂ ਸਾਰੀ।
ਹਾਏ।
ਡਿਨਰ ਸੈੱਟ ਵੀ।
ਵੇਖੋ ਕਿੰਨੀਆਂ ਅਜੇ ਤੇ ਆਹ ਸਾਰੇ ਲੱਗ ਜਾਣੀਆਂ ਨੇ। ਆ ਦੇਖੋ, ਆ ਵੀ ਆ ਵੀ ਲੱਗ ਗਈ ਇੱਕ।
ਇੱਥੇ ਵੀ ਸੈਟਾਂ ਵਾਲੀਆਂ ਤੇ ਇੱਕ ਉਹ ਲੱਗਦੇ ਨੇ ਟੋਪਸਾਂ ਵਾਲੀਆਂ ਹਨਾ ਮੰਮੀ?
ਆ ਟੋਪਸ ਵਾਲੀਆਂ ਇੱਥੇ ਇੱਥੇ ਰੇੜੀਆਂ ਲੱਗਦੀਆਂ ਵਾਂਗੇ, ਇੱਥੇ ਸਾਰੀਆਂ ਰੇੜੀਆਂ ਲੱਗਣੀਆਂ ਵਾ ਮੁੜ ਕੇ।
ਆਹੋ, ਇੱਥੇ ਰੇਹੜੀਆਂ ਲੱਗਣੀਆਂ ਤੇ ਨਾਲੇ ਜਿਹੜਾ ਦੀਵਾਲੀ ਤੇ ਸਮਾਨ ਲਾਉਣ ਨੂੰ ਹੁੰਦਾ ਵਾ, ਉਹ ਲੱਗਣੀਆਂ।
ਹਾਂ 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 ਨਵੀਂ ਨਵਾਂ ਤਰੀਕਾ ਸੁਣਦਾ ਆ ਗਿਆ ਵੇ ਅਸੀਂ। ਫੇਰ ਇੱਕ ਵਾਰੀ ਦਾ- ਦਾਦੇ ਨੂੰ ਦਾ- ਦਾਦੇ ਨੂੰ ਦੱਸੋ ਨਾ ਕਿੱਦਾਂ ਹੱਸੀਦਾ ਹੈ।
ਡੇਗੀ ਗਈ।
ਡਿੱਗ ਗਿਆ ਪੁੱਤ। ਉਦਾਂ ਕਰਕੇ ਦੱਸਦੀ ਨਾ, ਜਿੱਦਾਂ ਜਿੱਦਾਂ ਸਿਆਣੇ ਨੇ ਹੱਸਦੇ ਹੋ ਇਦਾਂ ਉਸ ਹਿਸਾਬ ਨਾਲ ਜੀ।
ਜਾਂ ਉਹ ਦੀਦੀ ਹੱਸੀ।
ਇਹ ਹਰਗੁਣ ਨੂੰ ਗਿਫਟ ਮਿਲਿਆ ਸਾਡੀ ਨੂੰ ਬਈ। ਬਾਕੀ ਚਲੋ ਜੀ, ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।